ਨਾ ਕੀ ਰਣੀ ਵਿਸੇ ਫਿਰ ਸਵਾਲ ਤੋਂ ਆ ਜੀ ਇੱਥੇ ਥੋੜੀ ਜਿਹੀ ਬੰਨ ਹੈ ਆਪਣੇ 15 ਰੋਟਰੀਆਂ ਚ 14.5 15 ਰੋਟਰੀਆਂ ਸਾਲਾਂ ਦੇ ਅਚਾਨਕੇ ਕਦਮ ਨੇ ਮਰ ਘਰੇ ਭਜਾ ਭਜਾ ਬੰਦਾ ਗਿਆ ਦੱਸਿਆ ਕਿ ਸਾਡ ਭੱਜ ਗਿਆ ਕਾਜੀ ਜਾਦੇ ਵੇਖਣ ਆਣ ਕੇ ਸਾਰੀ ਉਥੇ ਮਤਲਬ ਇਹ ਵੀ ਵਸਤੂ ਬਾਹਰ ਹੀ ਹੋ ਗਈ ਸੀ ਕਾਫੀ ਕੋਸ਼ਿਸ਼ ਕੀਤੀ ਬਾਟੀਆਂ ਨਾਲ ਮਲਗੇ ਵਗੈਰਾ ਵਿੱਚ ਜਿੰਨੇ ਕਰਦੇ ਕਾਫੀ ਬੰਦੇ ਸਿੱਥੇ ਅੱਗ ਵੀ ਹੋਣ ਵਾਸਤੇ ਗੱਲਾਂ ਬਣੀ ਫਿਰ ਫਾਇਰ ਬ੍ਰਿਗੇਡ ਵਾਲੇ ਬੁਲਾਣਾ ਪਿਆ ਤੇ ਲੇਕਿਨ ਇਹ ਨਹੀਂ ਪਤਾ ਕਿ ਮਲਗੇ ਅੱਗੇ ਕਿਤੋਂ ਮਰਗੇ ਬਸ ਇਹਨਾਂ ਗਿਆ ਮਲਗੇ ਵੀ ਜਿਦਾਂ ਕਿ ਅਕਸਰ ਪਿੰਡਾਂ 'ਚ ਕੋਈ ਨਾ ਕੋਈ ਮਲੰਗ ਫੋਰਾਵਾ ਦੇ ਗਿਆ ਅਲਾਵਾ ਫਸਲੀ ਕੇ ਨਾ ਸਾਕੇਦ ਲਾ ਕਰਕੇ ਫੋਰਾਵਾ ਆਸਪਾਸੋਂ ਡੇ ਗਿਆ ਕਰ ਤੇ ਜੋ ਲਾਗੇ ਕੇ ਸੁੱਕਾ ਸੀਗਾ ਉਹ ਫਿਰ ਅੱਗੇ ਜਾ ਹਵਾ ਦੇ ਕਰਕੇ ਆਗੇ ਜਾਣੇ ਚੁਰਾਈ ਨੁਕਸਾਨ ਜੀ ਇਹ ਬਹੁਤ ਜ਼ਿਆਦਾ ਹੋ ਗਿਆ 10 ਸੇ ਸਾਢੇ ਕਿਨਾਰੇ ਹੋ ਗਿਆ ਏ ਮਤਲਬ ਕਿ 15 ਟਰਾਲੀਆਂ ਸਨ ਬਾਕੀ ਇਹ ਛਟਰੀ ਸੀਗੀ ਤੇ ਲੇਬਰ ਦੇ ਖਰਚੇ ਪਰ ਵੱਖਰੇ ਸਨ ਤੇ ਬਾਕੀ ਨਾੜ ਤੁਹਾਨੂੰ ਪਤਾ ਜਿਵੇਂ ਨਾ ਆਏ ਵੀਰੇ ਮੁਕੇ ਤੇ ਪਹੁੰਚ ਗਿਆ ਕਿ ਦੇ ਕਾਬੂ ਪਾਇਆ ਹੋ ਜਾਂ ਨਹੀਂ ਇਹ ਹੁਣ ਤਾਂ ਬਹੁਤ ਜਿਆਦਾ ਕੰਟਰੋਲ ਕਰਦੇ ਪਏ ਨੇ ਬਾਕੀ ਚਲੋ ਚ ਬੱਚਾ ਪਾਣੀ ਦਾ ਭਰਦੇ ਆ ਦੁਬਾਰਾ ਫਿਰ ਕੋਈ ਗੱਡੀ ਭਰ ਲਾਂਗੇ ਤੇ ਸੁਝਾ ਕੇ ਜਾਣਗੇ ਲੱਗ ਹੋਰ ਹੀ ਫਸਲ ਹਾਂਜੀ ਬਹੁਤ ਫਿਰ ਬਚਾਅ ਗਿਆ ਪਰਲੇ ਪਾਸੇ ਮੱਕੀ ਸੀ ਬਹੁਤ ਪੱਕੀ ਹੋਈ ਆ ਪਾਪਕ ਨੇ ਬੜੀ ਕਿਰਪਾ ਕੀਤੀ ਕਿ ਮਤਲਬ ਉਧਰ ਪਾਸੇ ਹਵਾ ਦਾ ਬੁਲਾ ਨਹੀਂ ਗਿਆ ਤੇ ਬੰਦਿਆ ਲਾਗੇ ਪਾ ਹੋ ਕੇ ਪਾਣੀ ਪਾ ਪਾ ਕੇ ਲਾਗੇ ਮੱਕੀ ਵੱਢ ਕੇ ਮਤਲਬ ਕਿ ਉਧਰ ਪਾਸਾ ਬਚਾ ਲਿਆ ਅੱਗੇ ਫਸਲ ਖੜੀ ਉੱਗਣਾ ਜਾ ਰਹੀ ਹੈ ਅੱਗ ਲੱਗਦਾ ਘਰ ਸਪਸ਼ਟ ਹੋ ਗਿਆ ਨਹੀਂ ਜੀ ਸਪਸ਼ਟ ਤਾਂ ਮਨੇ ਇਹ ਮਤਲਬ ਇਹ ਮਤਲਬ ਫਲੋ ਫਲਾ ਬਕਤ ਆ ਗਿਆ ਮਤਲਬ ਕਿ ਜਾਂ ਬਨ ਕਿ ਕਿਸੇ ਬੱਚੇ ਨੇ ਕੋਈ ਗਸਟਾਕੀ ਕੀਤੀ ਹੋਗੀ ਇੱਦਾਂ ਕਰ ਰਹੀ ਨਾ ਜੀ ਰਣਜੀਤ ਸਿੰਘ ਪਿੰਡ ਸਵਾਲ ਤੋਂ ਆ ਜੀ ਇੱਥੇ ਥੋੜੀ ਜਿਹੀ ਬਣ ਹੈ ਯਾ ਆਪਣੇ 15 ਰਾਲੀਆਂ ਚ 14.5 ਦਾ 15 ਰਾਲੀਆਂ ਸਾਲ ਹੈ ਅਚਾਨਕ ਇੱਕ ਦਾਮੀ ਮਤਲਬ ਘਰੇ ਭਜਾ ਭਜਾ ਬੰਦਾ ਗਿਆ ਉਹਨੂੰ ਦੱਸਿਆ ਕਿ ਅੱਗ ਭੱਜ ਗਿਆ ਅੱਗ ਪਾਜੀ ਜਦੋਂ ਦੇਖ ਆਣ ਕਿ ਸਾਰੀ ਉੱਥੇ ਮਤਲਬ ਇਹ ਵੀ ਵਸਤੂ ਬਾਅਦ ਹੀ ਤੇ ਸੀ ਕਾਫੀ ਕੋਸ਼ਿਸ਼ ਕੀਤੀ ਬਾਟੀਆਂ ਨਾਲ ਮਲਗੇ ਵਗੈਰਾ ਵਜਿਨੇ ਕਰਦੇ ਕਾਫੀ ਬੰਦੇ ਸੀ ਇੱਥੇ ਅੱਗ ਭਈ ਹੋਣ ਵਾਸਤੇ ਗੱਲਾਂ ਬਣੀ ਫਿਰ ਫਾਇਰ ਬ੍ਰਿਗੇਡ ਵਾਲੇ ਪਹੁੰਚਾ ਰਿਹਾ ਤੇ ਲੇਕਿਨ ਇਹ ਨਹੀਂ ਪਤਾ ਕਿ ਮਲਗ ਅੱਗੇ ਕਿੱਧਰੋਂ ਮਲਗੇ ਬਸ ਇਹਨਾਂ ਇਹ ਮਲਗੇ ਵੀ ਜਿੱਦਾਂਗੇ ਅਕਸਰ ਪਿੰਡਾਂ 'ਚ ਕੋਈ ਨਾ ਕੋਈ ਮਲਗ ਖਰਾਵਾ ਦੇਗੇ ਅਲਾਵਾ ਸ੍ਰੀ ਕੇਨਾ ਸਾਕੇਦ ਲਗੜ ਕੇ ਪਰੋ ਖਰਾਵਾ ਆਸ-ਪਾਸੋਂ ਦੇ ਗਿਆ ਕਿ ਤੇ ਜਿਵੇਂ ਲਾਗੇ ਸੁੱਕਾ ਸੀਗਾ ਉਹ ਫਿਰ ਅੱਗੇ ਹਵਾ ਦੇ ਕਰਕੇ ਅੱਗ ਜਾਰੀ ਚ ਰਹੀ ਨੁਕਸਾਨ ਜੀ ਇਹ ਬਹੁਤ ਜ਼ਿਆਦਾ ਹੋ ਗਿਆ 10 ਸਾਰੇ ਚੰਨਲ ਹੋ ਗਿਆ ਹੈ ਮਤਲਬ 15 ਟਰਾਲੀਆਂ ਸਨ ਬਾਕੀ ਇਹ ਛਟਰੀ ਸੀਗੀ ਤੇ ਲੇਬਰ ਦੇ ਖਰਚੇ ਉੱਪਰ ਵੱਖਰੇ ਸਨ ਤੇ ਬਾਕੀ ਨਾਲ ਤੁਹਾਨੂੰ ਪਤਾ ਹੀ ਜਿਵੇਂ ਨਾ ਆਏ ਵੀ ਇਹ ਮੁੱਕੇ ਕੋਈ ਆ ਕੇ ਦੇ ਕਾਲੂ ਪਿਆ ਹੋ ਜਾਂ ਨਹੀਂ ਹੋਇਆ ਇਹ ਹੁਣ ਤਾਂ ਬਹੁਤ ਜ਼ਿਆਦਾ ਕੰਟਰੋਲ ਕਰਦੇ ਪਏ ਨੇ ਬਾਕੀ ਚਾਚ ਬੱਚਾ ਪਾਣੀ ਦਾ ਭਰਦੇ ਆ ਦੁਬਾਰਾ ਫਿਰ ਕੋਈ ਗੱਡੀ ਭਰ ਲਾਂਗੇ ਤੇ ਮੁਝਾ ਕੇ ਜਾਣਗੇ ਲੱਗ ਹੋਰ ਹੀ ਫਸਲ ਹਾਂਜੀ ਬਹੁਤ ਫਿਰ ਬਚਾਅ ਕਰਦੇ ਪਰਲੇ ਪਾਸੇ ਮੱਕੀ ਸੀ ਬਹੁਤ ਪੱਕੀ ਹੋਈ ਆ ਪਾਪਕ ਨੇ ਬੜੀ ਕਿਰਪਾ ਕੀਤੀ ਕਿ ਮਤਲਬ ਉੱਧਰ ਪਾਸੇ ਹਵਾ ਦਾ ਬੁਲਾ ਨਹੀਂ ਗਿਆ ਤੇ ਬੰਦਿਆ ਲੱਗੇ ਪਾਏ ਹੋ ਕੇ ਪਾਣੀ

WhatsApp ਚੈਨਲ ਪਰ